ਸਤਿ ਸ੍ਰੀ AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ। ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਪਿਛਲੇ ਦਿਨ ਪੰਜਾਬ ਤੇ ਹਰਿਆਣਾ ਪੁਲਿਸ ਨੇ ਕਈ ਲੋਕਾਂ ਨੂੰ ਗ੍ਰਿਫਤਾਰ ਕੀਤਾ ਜੋ ਕਿ ਭਾਰਤ ਦੀ ਖੁਫੀਆ ਜਾਣਕਾਰੀ ਪਾਕਿਸਤਾਨ ਨੂੰ ਦਿੰਦੇ ਸਨ। ਇਹ ਕੁੱਲ ਛੇ ਲੋਕ ਸਨ ਜੋ ਭਾਰਤ ਦੀ ਜਾਣਕਾਰੀ ਪਾਕਿਸਤਾਨ ਦੇ I S I ਨੂੰ ਦਿੰਦੇ ਸਨ। ਇਹਨਾਂ ਵਿੱਚ ਇੱਕ ਬਹੁਤ ਵੱਡਾ ਨਾਮ ਹੈ ਜਿਸ ਦਾ ਨਾਮ ਹੈ Jyoti Malhotra. Jyoti Malhotra ਇੱਕ ਟਰੈਵਲ ਵਲੌਗਰ ਹੈ ਜੋ ਕਿ ਅਲੱਗ-ਅਲੱਗ ਕੰਟਰੀਆਂ ਵਿੱਚ ਜਾ ਕੇ ਘੁੰਮਣਾ ਅਤੇ ਉਸ ਦੇ ਵਲੌਗ ਬਣਾ ਕੇ ਸੋਸ਼ਲ ਮੀਡੀਆ ਉੱਪਰ ਅਪਲੋਡ ਕਰਨਾ।
हिंदुस्तानी पाकिस्तानी बहन बहन। Welcome to Pakistan.
Pakistani currency जो मेरी लास्ट टाइम बच गई थी ना, ये है अपनी लगभग साढ़े छः हज़ार।
Jyoti Malhotra ਦੇ ਅੱਜ YouTube ਉੱਪਰ ਲਗਭਗ ਤਿੰਨ ਲੱਖ ਅੱਸੀ ਹਜ਼ਾਰ ਸਬਸਕ੍ਰਾਈਬਰ ਮੌਜੂਦ ਨੇ। ਇਸ ਵਿੱਚ ਇੱਕ ਪੰਜਾਬ ਦਾ ਨੌਜਵਾਨ ਜੋ ਪੱਚੀ ਸਾਲਾ ਨੌਜਵਾਨ ਦਵਿੰਦਰ ਸਿੰਘ ਢਿੱਲੋਂ, ਇਸ ਵਿੱਚ ਉਹ ਵੀ ਸ਼ਾਮਿਲ ਹੈ। ਇਹ ਦੋਨੋਂ Jyoti Malhotra ਅਤੇ ਦਵਿੰਦਰ ਸਿੰਘ ਢਿੱਲੋਂ ਪਾਕਿਸਤਾਨ ਟੂਰ ਕਰ ਚੁੱਕੇ ਹਨ, ਜਿੱਥੇ ਉਹਨਾਂ ਦੀ ਪਾਕਿਸਤਾਨੀ I S I ਏਜੰਟਾਂ ਨਾਲ ਗੱਲ ਹੋਈ, ਜਿਸ ਤੋਂ ਬਾਅਦ ਉਹਨਾਂ ਨੇ ਭਾਰਤ ਦੀ ਕਈ ਖੁਫੀਆ ਜਾਣਕਾਰੀ, ਜਿਹੜੀ ਜਾਣਕਾਰੀ ਇੱਕ ਗੁਆਂਢੀ ਦੇਸ਼ ਅਤੇ ਦੁਸ਼ਮਣ ਦੇਸ਼ ਨੂੰ ਕਦੇ ਵੀ ਨਹੀਂ ਮਿਲਣੀ ਚਾਹੀਦੀ, ਉਹ ਜਾਣਕਾਰੀ ਇਹਨਾਂ ਨੇ ਪਾਕਿਸਤਾਨੀ I S I ਏਜੰਟਾਂ ਨਾਲ ਸਾਂਝੀ ਕੀਤੀ, ਜੋ ਕਿ ਇੱਕ ਦੁਸ਼ਮਣ ਦੇਸ਼ ਨੂੰ ਕਿਤੇ ਵੀ ਨਹੀਂ ਮਿਲਣੀ ਚਾਹੀਦੀ। ਇਹਨਾਂ ਤੋਂ ਇਲਾਵਾ ਕਈ ਹੋਰ ਨਾਮ ਹਨ ਜੋ ਇੰਡੀਆ ਦੀ ਜਾਣਕਾਰੀ ਪਾਕਿਸਤਾਨ ਨੂੰ ਦਿੰਦੇ ਸਨ। ਇਹਨਾਂ ਵਿੱਚੋਂ ਇੱਕ ਗਜ਼ਾਲਾ ਔਰਤ ਯਾਮੀਨ ਅਤੇ ਦਾਨਿਸ਼ ਜਿਹੇ ਪਾਕਿਸਤਾਨ ਦੇ ਹਾਈ ਕਮਿਸ਼ਨ ਦੇ ਅਫਸਰ ਦਾਨਿਸ਼ ਵੀ ਇਸ ਵਿੱਚ ਸ਼ਾਮਿਲ ਸਨ। ਇਹ ਲੋਕ ਭਾਰਤ ਦੀ ਉਹ ਖੁਫੀਆ ਜਾਣਕਾਰੀ, ਜਿਵੇਂ ਬਾਰਡਰ ਪਾਰ ਕਰਨ ਵਾਸਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ ਜੋ ਬਾਰਡਰ ਪਾਸ ਕਰਨ ਵੇਲੇ ਜ਼ਰੂਰੀ ਹਨ।
सिक्योरिटी की वजह से ना उधर गेट बंद कर दिए। सामने है मॉस्क। इसकी इन्फॉर्मेशन मैं आपको पूरी शेयर करूंगी, वीडियो में आप एंड तक बने रहिएगा।
ਦਵਿੰਦਰ ਸਿੰਘ ਢਿੱਲੋਂ ਬਾਰੇ ਦੱਸਿਆ ਜਾ ਰਿਹਾ ਹੈ ਕਿ ਉਸਨੇ ਪਟਿਆਲਾ ਆਰਮੀ ਕੈਂਪ ਦੀਆਂ ਫੋਟੋਆਂ ਪਾਕਿਸਤਾਨ ਭੇਜੀਆਂ ਸਨ। ਇਹ ਜਾਣਕਾਰੀ ਆਪਣੇ ਮੁਤਾਬਿਕ ਕੋਈ ਖਾਸ ਨਹੀਂ ਹੈ, ਪਰ ਇਹ ਜਾਣਕਾਰੀ ਪਾਕਿਸਤਾਨ ਅਤੇ ਪਾਕਿਸਤਾਨ I S I ਦੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਇਸ ਨਾਲ ਦੇਸ਼ ਦੀ ਸੁਰੱਖਿਆ ਉੱਪਰ ਬਹੁਤ ਵੱਡਾ ਖਤਰਾ ਬਣ ਜਾਂਦਾ ਹੈ। ਇਸ ਲਈ ਹੁਣ ਇਹਨਾਂ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ ਅਤੇ Jyoti Malhotra ਨੂੰ ਪੰਜ ਦਿਨ ਦੀ ਰਿਮਾਂਡ ਉੱਪਰ ਲਿਆ ਗਿਆ ਹੈ। ਇਸ ਲਈ ਆਪਾਂ ਨੂੰ ਵੀ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਆਪਣੇ ਦੇਸ਼ ਦੀ ਆਰਮੀ ਦੀ ਕਈ ਫੋਟੋਜ਼ ਅਤੇ ਕਈ ਵੀਡੀਓਜ਼ ਆਪਾਂ ਸੋਸ਼ਲ ਮੀਡੀਆ ਉੱਪਰ ਅਪਲੋਡ ਕਰ ਦਿੰਦੇ ਹਾਂ, ਪਰ ਇਹ ਜਾਣਕਾਰੀ ਪਾਕਿਸਤਾਨ ਅਤੇ ਪਾਕਿਸਤਾਨ I S I ਦੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਇਸ ਲਈ ਵੱਧ ਤੋਂ ਵੱਧ ਇਹੋ ਜਿਹੀ ਜਾਣਕਾਰੀ ਨਾ ਸ਼ੇਅਰ ਕੀਤੀ ਜਾਵੇ, ਤਾਂ ਇਸ ਲਈ ਅੱਗੇ ਤੋਂ ਇਹੋ ਜਿਹੀ ਐਕਟੀਵਿਟੀ ਕਰਨ ਤੋਂ ਪਰਹੇਜ਼ ਕਰੋ।